Palazzo ਦੀ cutting. ਲਾਈਵ 'ਚ ਬਣੇ ਰਹੋ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਸਿੰਪਲ ਸੂਟ ਤੇ ਸਿੰਪਲ ਪਲਾਜ਼ੋ ਦੀ ਕਟਿੰਗ ਕਰਾਂਗੇ। ਐਵੇਂ ਸਾਡੇ ਕੋਲ ਇਹਦਾ ਆਪਾਂ ਕੁੜਤਾ ਹੀ ਬਣਾਉਣਾ ਹੈਗਾ ਸਿੰਪਲ, ਮਤਲਬ ਸ਼ਰਟ ਆ ਸਾਡੇ ਕੋਲ ਐਵੇਂ, ਠੀਕ ਹੈ ਜੀ। ਇਹ ਫਰੰਟ ਵਾਲਾ ਪੀਸ ਆ, ਇਹ ਹੈਗੀ ਆ ਸਾਡੀ ਬੈਕ। ਪਹਿਲਾਂ ਆਪਾਂ ਨੇ ਐਵੇਂ ਬੈਕ ਰੱਖ ਲੈਣੀ ਆ, ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜੇ ਨੂੰ ਰੱਖਣਾ ਹੈਗਾ। ਆ ਸਾਡੇ ਕੋਲ ਹੈਗੀ ਆ ਸ਼ਰਟ। ਆਪਾਂ ਪਹਿਲਾਂ ਨਾ ਸ਼ਰਟ ਦੀ ਜਿਹੜੀ ਆ ਲੈਂਥ ਲੈ ਲੈਣੀ ਆ, ਕੁੜਤੇ ਦੀ ਕਿੰਨੀ ਆ, 41 ਇੰਚ। 41 ਇੰਚ ਸਾਡੀ ਕੁੜਤੇ ਦੀ ਲੈਂਥ ਆਉਣੀ ਆ। ਨੀਚੇ ਤੋਂ ਸਾਡਾ ਫੋਲਡ ਹੋਇਆ ਆ ਫਰੰਟ ਵਾਲਾ ਪੱਲਾ ਵੀ ਤੇ ਸਾਡਾ ਬੈਕ ਵਾਲਾ ਪੱਲਾ ਵੀ ਨੀਚੇ ਤੋਂ ਫੋਲਡ ਆ। ਆਪਾਂ ਇੱਥੇ 41.5 ਰੱਖਣਾ ਹੈ, ਅੱਧਾ ਇੰਚ ਆਪਾਂ ਉੱਪਰ ਹਾਫ ਜਿਹੜਾ ਹੈ ਤੀਰੇ ਵਾਲੀ ਸਿਲਾਈ ਚਲਾ ਦੇਣਾ ਹੈਗਾ ਆ। ਇੱਥੋਂ ਨੇ 41 ਇੰਚ ਜਿਹੜਾ ਰੈਡੀ ਬਣਾਉਣਾ ਆ ਸ਼ਰਟ। ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲੈਣਾ ਹੈਗਾ। ਇੱਥੋਂ ਦੀ ਆਪਾਂ ਨੇ ਲੈਣਾ ਹੈਗਾ ਆ 41.5 ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਦੇਖਣੀ ਆ ਹਿੱਪ ਕਿੰਨੀ ਆ, ਠੀਕ ਹੈ। ਜੇ ਤਾਂ ਪਾਈਪਿੰਗ ਕੱਢਣੀ ਆ ਤਾਂ ਆਪਾਂ ਹਿੱਪ ਲੈਣੀ ਹੈਗੀ ਆ 4 ਪਲੱਸ ਕਰਨੀ ਆ, ਅਗਰ ਨਹੀਂ ਕੱਢਣੀ ਤਾਂ ਆਪਾਂ ਉਹਦੇ ਵਿੱਚ 3 ਪਲੱਸ ਜਿਹੜੇ ਕਰ ਦੇਣੇ ਹੈਗੇ ਆ। ਸਾਢੇ ਵੀ ਸਾਡੇ ਕੋਲ ਹੈਗੀ ਆ 21.5, 22.5 ਤੇ 23.5 ਆਪਾਂ ਜਿਹੜੀ ਕੱਟਣੀ ਹੈਗੀ ਆ ਹਿੱਪ, ਠੀਕ ਹੈ ਜੀ। 23.5 ਦਾ ਇੱਥੇ ਆਪਾਂ ਨੇ ਹਾਫ ਕਰ ਲੈਣਾ ਆ, 11.5 ਤੋਂ 2 ਪੁਆਇੰਟ ਜ਼ਿਆਦਾ ਮਾਰਜਨ ਆਉਂਦਾ ਹੈਗਾ ਤੇ ਆਪਾਂ ਇੱਥੇ ਇਹਦੀ ਜਿਹੜੀ ਆ ਕਟਿੰਗ ਉਹ ਕਰ ਲੈਣੀ ਹੈਗੀ ਆ।
ਆਪਾਂ ਨੇ ਲੈਂਥ ਪੂਰੀ ਪੂਰੀ ਲਈ ਹੈ, ਸਿਰਫ ਹਾਫ ਇੰਚ ਹੀ ਆਪਾਂ ਵੱਧ ਲਿਆ ਹੈ ਕਿਉਂਕਿ ਸਾਡੇ ਕੋਲ ਫਰੰਟ ਬਣਿਆ ਹੋਇਆ ਤੇ ਬੈਕ ਵੀ। ਅਗਰ ਨਹੀਂ ਬਣਿਆ ਸੀ ਤਾਂ ਫਿਰ ਸਾਨੂੰ ਇਹਦੇ ਵਿੱਚ 3 ਜਾਂ 4 ਪਲੱਸ ਕਰਨੇ ਪੈਣੇ ਸੀ। ਜੇ ਸਾਡੇ ਕੋਲ ਲੈਂਥ ਬਣੀ ਹੋਈ ਹੁੰਦੀ ਹੈ ਸ਼ਰਟ ਦੀ ਤੇ ਆਪਾਂ ਅੱਧਾ ਇੰਚ ਹੀ ਵੱਧ ਰੱਖਣਾ ਹੁੰਦਾ ਹੈ। ਠੀਕ ਆ ਜੀ, ਇਹ ਸਾਡਾ ਹੋ ਗਿਆ ਰੈਡੀ। ਕਟਿੰਗ ਕਰ ਲੈਣੀ ਆਪਾਂ ਇਹਦੀ, ਫਿਰ ਆਪਾਂ ਨੇ ਇਹਦਾ ਕਰਨਾ ਹੈਗਾ ਡਰਾਫਟ। ਲਾਈਵ 'ਚ ਸਾਰਿਆਂ ਦਾ thank you. Live like ਜ਼ਰੂਰ ਕਰ ਦਿਓ। ਹੁਣ ਆਪਾਂ ਨੇ ਬਣਾਉਣਾ ਹੈਗਾ, ਠੀਕ ਹੈ ਜੀ, ਇਹਦਾ ਸੇਮ ਆਪਾਂ ਇੱਦਾਂ ਹੀ ਇਹਦਾ ਨੈਕ ਜਿਹੜਾ ਰੱਖਣਾ ਹੈ। ਸਭ ਤੋਂ ਪਹਿਲਾਂ ਨੇ ਆਪਾਂ ਨਾਪ ਲੈਣਾ ਹੈਗਾ ਆ ਤੀਰਾ। ਤੀਰਾ ਹੈਗਾ ਜੀ ਇਹਦਾ 14 ਇੰਚ। ਬ੍ਰੈਸਟ ਸਾਡੇ ਕੋਲ 20 ਇੰਚ ਤੇ ਆਪਾਂ ਨੇ ਕੱਟਣਾ ਹੈਗਾ ਮੋਢਾ 7 ਇੰਚ ਦਾ। ਠੀਕ ਹੈ ਜੀ, ਪੂਰੇ ਤੋਂ ਆਪਾਂ ਇੱਥੋਂ ਅੱਧਾ ਇੰਚ ਅੰਦਰ ਨੂੰ ਘਟਾ ਕੇ ਜਿਹੜੀ ਆ ਪਾਉਣੀ ਹੈਗੀ ਆ ਕਟਾਈ 10 ਇੰਚ। ਇੱਥੋਂ ਆਪਾਂ ਨੇ 2 ਇੰਚ ਦੀ ਕਟਾਈ ਪਾਉਣੀ ਹੈਗੀ ਆ, ਇੱਥੋਂ ਆਪਾਂ ਨੇ ਪਾਉਣੀ ਹੈਗੀ ਆ 1 ਇੰਚ ਦੀ।
ਇੱਥੋਂ ਆਪਾਂ ਨੇ ਇਹਦਾ ਹਾਫ ਕਰਨਾ ਹੈਗਾ ਹੈ। ਠੀਕ ਹੈ ਜੀ, ਆਹ ਵਾਲੀ ਫਿਰ ਆਪਾਂ ਸਿਲਾਈ ਹੈ ਜਿਹੜੀ ਗਲਾਈ ਹੈ, ਆਪਾਂ ਸਿਲਾਈ ਇੱਥੇ ਲਗਾਉਣੀ ਹੈਗੀ, ਗਲਾਈ ਪਾਉਣੀ ਹੈਗੀ। ਹੁਣ ਆਪਾਂ ਨੇ ਇਹਦੀ cutting ਕਰ ਦੇਣੀ ਆ। ਅੱਧੇ ਇੰਚ ਦੀ ਜਿਹੜੀ ਆਪਾਂ ਕਾਟ ਪਾਉਣੀ ਹੈਗੀ ਹੈ, ਇਹਦਾ ਥੋੜਾ ਬੋਟ ਗਲਾ ਹੈ, ਇਸ ਕਰਕੇ ਆਪਾਂ 3 ਇੰਚ ਜਿਹੜਾ ਉੱਪਰੋਂ ਰੱਖਣਾ ਹੈਗਾ। ਅੱਧੇ ਇੰਚ ਦੀ ਆਪਾਂ ਇੱਥੇ ਜਿਹੜੀ ਕਾਟ ਡਾਊਨ ਜ਼ਰੂਰ ਪਾਇਆ ਕਰੋ। ਹੁਣ ਆਪਾਂ ਨੇ ਇਹਦਾ ਫਰੰਟ ਵਾਲਾ ਨੈਕ ਜਿਹੜਾ ਦੇਖਣਾ ਹੈਗਾ 4 ਇੰਚ। ਠੀਕ ਹੈ ਜੀ, ਆਪਾਂ ਨੇ ਕੱਟਣਾ ਹੈ 4.5। ਹੁਣ ਆਪਾਂ ਨੇ ਇਹਦੀ ਜਿਹੜੀ ਆ ਫਿਟਿੰਗ ਵਾਲੀ ਸਿਲਾਈ ਆ, ਉਹ ਲਗਾ ਲੈਣੀ ਹੈਗੀ ਆ। ਹੈਲੋ ਜੀ, ਕੀ ਹਾਲ ਆ? Thank you ਭਾਬੀ ਜੀ, thank you live ਦੇ ਵਿੱਚ ਆਉਣ ਦੇ ਲਈ। ਹਾਂਜੀ ਵਧੀਆ, ਤੁਸੀਂ ਦੱਸੋ, ਤੁਸੀਂ ਠੀਕ ਹੋ? ਹੁਣ ਆਪਾਂ ਨੇ ਦੇਖਣਾ ਆ ਇਹਦੇ ਜਿਹੜੇ ਚਾਕ ਆ ਉਹ ਕਿੰਨੇ ਤੇ ਰੈਡੀ ਹੁੰਦੇ ਆ। ਠੀਕ ਆ ਜੀ, ਸਾਡੇ ਕੋਲ ਇਹਦੇ ਚਾਕ ਹੁੰਦੇ ਆ 14 ਇੰਚ ਤੇ ਰੈਡੀ, ਤੇ ਆਪਾਂ ਅੱਧਾ ਇੰਚ ਇਹਦੇ ਵਿੱਚ ਜਿਹੜਾ ਪਲੱਸ ਕਰਨਾ ਆ। 14 ਇੰਚ ਆ, 14.5 ਆਪਾਂ ਇਹਦੇ ਰੱਖਾਂਗੇ, ਕਿਉਂਕਿ ਸਾਡਾ ਹਾਫ ਜਿਹੜਾ ਇੰਚ ਆਉਂਦਾ ਆ ਉੱਪਰ ਬਾਹਾਂ ਵਾਲੀ ਗਲਾਈ ਜਦੋਂ ਆਪਾਂ ਸਿਲਾਈ ਕਰਨੀ ਆ, ਉੱਥੇ ਉਹ ਆ ਜਾਣਾ ਹੈਗਾ। ਠੀਕ ਹੈ ਜੀ, ਮੈਂ ਆਹ ਵਾਲੀ ਜਿਹੜੀ ਫਿਟਿੰਗ ਬਣਾਉਂਦੀ ਹੁੰਦੀ ਆ ਕਮਰ ਦੀ, 6.5 ਜਾਂ 6.25 ਤੇ ਹੀ ਬਣਾਉਂਦੀ ਹੁੰਦੀ ਆ। ਤੇ ਅਗਰ ਕਿਸੇ ਦੀ ਲੈਂਥ ਜਿੱਦਾਂ ਮਤਲਬ ਸ਼ਰਟ ਲੰਬਾ ਆ ਜਾਂ ਖੁਦ ਵੀ ਉਹ ਲੰਬਾ ਹੈਗਾ, ਤੇ ਉਹਦੀ ਆਪਾਂ ਸਿਲਾਈ ਆਪਾਂ 7 ਤੇ ਕਰ ਸਕਦੇ ਹਾਂ, ਨਹੀਂ ਤਾਂ ਮੈਂ ਤਕਰੀਬਨ 6.5 ਤੇ ਹੀ ਬਣਾਉਂਦੀ ਹੁੰਦੀ ਆ। ਆਪਾਂ 6.5 ਤੇ ਹੀ ਇਹਦੀ ਜਿਹੜੀ ਰੱਖਾਂਗੇ ਕਮਰ।
ਹੁਣ ਆਪਾਂ ਨੇ ਇਹਦੀ ਕਮਰ ਵੀ ਦੇਖ ਲੈਣੀ ਹੈ ਕਿੰਨੀ ਹੈਗੀ ਹੈ ਸਾਡੇ ਕੋਲ। 19 ਇੰਚ ਸਾਡੇ ਕੋਲ ਕਮਰ ਹੈਗੀ ਆ ਤੇ ਆਪਾਂ ਜਦੋਂ 19 ਦਾ ਹਾਫ ਇੱਥੇ ਕਰਨਾ ਹੈ ਤੇ ਸਾਡੇ ਕੋਲ ਆ ਜਾਣੀ ਹੈ 9.5। ਇੱਥੇ ਆਪਾਂ 9.5 ਰੱਖਣਾ ਹੈ। ਤੇ ਬ੍ਰੈਸਟ ਸਾਡੇ ਕੋਲ ਹੈਗੀ ਹੈ 20 ਇੰਚ। ਆਪਾਂ ਨੇ ਇੱਥੋਂ ਸਿਲਾਈ ਐਦਾਂ ਟੇਢੀ ਕਰਕੇ ਨਹੀਂ ਲਗਾਉਣੀ ਹੈਗੀ, ਆਪਾਂ ਨੇ ਇੱਥੋਂ 3 ਇੰਚ ਤੱਕ ਐਵੇਂ ਸਿੱਧੀ ਹੀ ਸਿਲਾਈ ਖਿੱਚਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਫਿਰ ਇਹਨੂੰ ਮਿਲਾਉਣਾ ਹੈਗਾ ਇਸ ਤਰੀਕੇ ਨਾਲ। ਹਿੱਪ ਸਾਡੇ ਕੋਲ ਹੈਗੀ ਆ 20.5। ਠੀਕ ਹੈ ਜੀ, ਇਹਨੂੰ ਫਿਰ ਆਪਾਂ ਐਵੇਂ ਮਿਲਾ ਦੇਣਾ ਹੈਗਾ। ਇੱਥੋਂ ਵੀ ਆਪਣਾ 3 ਇੰਚ ਜਾਂ 2.5 ਤੱਕ ਆਪਾਂ ਐਵੇਂ ਸਿੱਧੀ ਸਿਲਾਈ ਖਿੱਚਣੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਸ਼ੇਪ ਦੇਣੀ ਹੈ। ਅਗਰ ਕਿਸੇ ਦੀ ਆਪਣਾ ਬ੍ਰੈਸਟ ਇੱਥੋਂ ਜ਼ਿਆਦਾ ਰੱਖਣੀ ਹੈਗੀ ਆ ਤੇ ਫਿਰ ਆਪਾਂ ਦੀ ਇੱਥੋਂ ਐਵੇਂ ਕਰਕੇ ਗਲਾਈ ਦੇਣੀ ਆ ਅੰਦਰਲੀ ਸਾਈਡ ਤੋਂ। ਫਿਰ ਐਵੇਂ ਆ ਕਿ ਇੱਥੋਂ ਸਾਡਾ ਕੱਪੜਾ ਜਿਹੜਾ ਆ suit ਨੂੰ ਖਿੱਚ ਨਹੀਂ ਪੈਂਦੀ ਤੇ ਫੁੱਲਦਾ ਨਹੀਂ ਹੈਗਾ। ਸ਼ਰਟ ਦੀ ਸਾਡੀ cutting ਹੋ ਗਈ ਆ। ਹੁਣ ਆਪਾਂ ਇਹਦੀਆਂ ਜਿਹੜੀਆਂ ਬਾਜੂ ਆ, ਐਵੇਂ ਸਾਡੇ ਕੋਲ ਇਹਦੀਆਂ ਬਣੀਆਂ ਹੋਈਆਂ ਨੇ ਬਾਜੂ ਤੇ ਆਪਾਂ ਨੇ ਸਿਰਫ ਇਹਦੀ ਕਾਟ ਹੀ ਪਾਉਣੀ ਹੈ। ਹੁਣ ਆਪਾਂ ਨੇ ਕੱਟਣਾ ਹੈ ਇਹਦਾ Palazzo, ਠੀਕ ਹੈ ਜੀ। ਆਹ ਸਾਡੇ ਕੋਲ Palazzo, ਆਪਾਂ ਇਹਦੇ ਨਾਪ ਦਾ ਹੀ Palazzo ਜਿਹੜਾ ਕੱਟਣਾ ਹੈ ਸਿੰਪਲ, ਕੋਈ ਪ੍ਰਿੰਟ ਨਹੀਂ ਹੈ, ਕੋਈ ਕੁਛ ਨਹੀਂ ਹੈ। ਮੰਨਤ ਕਿੱਥੇ ਹੈ ਜੀ? ਬਹੁਤ ਵਧੀਆ ਤਰੀਕਾ ਹੈ ਸਮਝਾਉਣ ਦਾ, thank you ਜੀ। ਮੰਨਤ ਹੈ ਨਹੀਂ ਗੀ, ਉਹ ਘਰ ਹੀ ਆ।
ਸਭ ਤੋਂ ਪਹਿਲਾਂ ਅਸੀਂ ਆਪਣੇ Palazzo ਦੀ ਜਿਹੜੀ ਆ ਲੈਂਥ ਆ ਉਹ ਨਾਪ ਲੈਣੀ ਕਿੰਨੀ ਆ, ਠੀਕ ਹੈ ਜੀ। 39.5 ਇੰਚ ਸਾਡੇ ਕੋਲ Palazzo ਦੀ ਜਿਹੜੀ ਲੈਂਥ ਹੈਗੀ ਆ। ਆਪਾਂ ਹਿੱਪ ਦੇ ਅਕੋਰਡਿੰਗ ਜਿਹੜਾ ਆ Palazzo ਉਹ ਕੱਟਣਾ ਹੈਗਾ ਆ। ਤੇ ਸਾਡੇ ਕੋਲ 22 ਇੰਚ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਐਵੇਂ ਫੋਲਡ ਕਰਕੇ ਇਹਦੀਆਂ ਤੈਅ ਲਗਾ ਕੇ ਇਹਨੂੰ ਸੈੱਟ ਕਰਕੇ ਰੱਖਣਾ ਆ। ਪਹਿਲਾਂ ਆਪਾਂ ਐਵੇਂ ਡਬਲ ਫੋਲਡ ਕਰਕੇ ਰੱਖ ਲੈਣਾ ਕੱਪੜੇ ਨੂੰ, ਠੀਕ ਹੈ ਜੀ। ਐਵੇਂ ਡਬਲ ਫੋਲਡ ਕਰਨਾ। ਸਿੰਪਲ Palazzo ਕਰਕੇ ਆਪਾਂ ਇਹਨੂੰ ਐਵੇਂ ਡਬਲ ਫੋਲਡ ਕਰ ਲੈਣਾ ਪਹਿਲਾਂ। ਇਹਦਾ ਅਲੱਗ-ਅਲੱਗ ਆਪਾਂ ਪੱਲਾ ਨਹੀਂ ਕੱਟਣਾ ਹੈਗਾ। ਉਸ ਤੋਂ ਬਾਅਦ ਆਪਾਂ ਐਵੇਂ ਇਹਨੂੰ ਫੋਲਡ ਕਰ ਲੈਣਾ। ਐਵੇਂ ਚਾਰ ਪੱਲੇ ਹੋਣੇ ਚਾਹੀਦੇ ਆ ਸਾਡੇ। ਦੇਖੋ, 1, 2, 3 ਤੇ 4। ਐਵੇਂ ਆਪਾਂ ਇਹਨਾਂ ਨੂੰ ਤੈਅ ਲਗਾ ਕੇ ਜਿਹੜਾ ਰੱਖਣਾ ਹੈਗਾ ਸੈੱਟ ਕਰਕੇ। ਪਹਿਲਾਂ ਕੱਪੜੇ ਨੂੰ ਚੰਗੀ ਤਰ੍ਹਾਂ ਤੈਅ ਲਗਾ ਕੇ ਸੈੱਟ ਕਰਕੇ ਰੱਖ ਲਓ। ਜਿਹੜਾ ਖੁੱਲ੍ਹਾ ਵਾਲਾ ਸਾਈਡ ਹੁੰਦਾ ਕੱਪੜੇ ਦੀ, ਜਿਵੇਂ ਇੱਦਾਂ ਵਾ, 1, 2, 3 ਤੇ 4, ਇਹ ਵਾਲੇ ਆਪਾਂ ਚਾਰ ਪੱਲੇ ਆ ਜਿਹੜੇ ਖੁੱਲ੍ਹੀ ਸਾਈਡ ਆ, ਇਹ ਅਸੀਂ ਆਪਣੇ ਵੱਲ ਰੱਖਣੀ ਹੈ। ਇੱਧਰੋਂ ਆਪਾਂ ਆਸਣ ਦਾ ਜਿਹੜਾ ਮਾਰਜਨ ਲੈਣਾ ਹੈਗਾ, ਆਪਾਂ ਪਹਿਲਾਂ ਨੀਚੇ ਤੋਂ ਜਿੰਨਾ ਵੀ ਅੰਦਰ ਨੂੰ ਫੋਲਡ ਕਰਨਾ ਨਾ, ਓਨਾ ਰੈਡੀ ਰੱਖਣਾ ਹੈ।
ਸਭ ਤੋਂ ਪਹਿਲਾਂ ਆਪਾਂ ਇਹਨੂੰ ਜਿੰਨਾ ਫੋਲਡ ਕਰਨਾ ਓਨਾ ਨੀਚੇ ਤੋਂ ਮਾਰਜਨ ਦੇਣਾ। ਜੇ ਆਪਾਂ 2 ਇੰਚ ਫੋਲਡ ਕਰਨਾ ਤੇ ਆਪਾਂ 2 ਦੇਵਾਂਗੇ। ਜੇ ਆਪਾਂ ਇਹਦੀ ਪੱਟੀ ਜਿਹੜੀ ਹੈ ਨੀਚੇ ਤੋਂ ਚੌੜੀ ਬਣਾਉਣੀ ਆ ਤੇ ਫਿਰ ਆਪਾਂ 3 ਇੰਚ ਵੀ ਇਹਨੂੰ ਫੋਲਡ ਕਰ ਸਕਦੇ ਹਾਂ। ਐਵੇਂ ਪਹਿਲਾਂ ਆਪਾਂ ਸਿੱਧਾ ਇਹਨੂੰ ਨਿਸ਼ਾਨ ਲਗਾ ਲੈਣਾ ਹੈਗਾ। ਸਾਡੇ ਕੋਲ 39.5 ਇੰਚ ਸੀ ਲੈਂਥ। ਆਪਾਂ ਨੀਚੇ ਤੋਂ ਪਹਿਲਾਂ 2 ਇੰਚ ਦਾ ਜਾਂ 1.5 ਦਾ ਆਪਾਂ ਛੱਡਣਾ, ਆਪਾਂ 2 ਇੰਚ ਛੱਡ ਸਕਦੇ ਹਾਂ। ਠੀਕ ਹੈ ਜੀ, ਇੱਥੇ ਆਪਾਂ 2 ਇੰਚ ਦਾ ਕੱਪੜਾ ਜਿਹੜਾ ਪਹਿਲੇ ਨਿਸ਼ਾਨ ਲਗਾ ਕੇ ਨੀਚੇ ਤੋਂ ਛੱਡ ਦੇਣਾ ਹੈ। ਜਿੱਥੇ ਆਪਾਂ 2 ਇੰਚ ਦਾ ਨਿਸ਼ਾਨ ਲਗਾਇਆ, ਉੱਥੋਂ ਆਪਾਂ ਪਲਾਜ਼ੋ ਦੀ ਆਪਣੀ ਦੀ ਜਿਹੜੀ ਲੈਂਥ ਆ ਉਹ ਰੈਡੀ ਰੱਖਣੀ ਆ। ਸਾਡੇ ਕੋਲ ਲੈਂਥ ਹੈਗੀ ਸੀ 39.5 ਇੰਚ। ਜਿੱਥੇ ਆਪਾਂ ਆਹ 2 ਇੰਚ ਦਾ ਮਾਰਜਨ ਲਗਾਇਆ, ਇੱਥੋਂ ਹੀ ਆਪਾਂ ਲੈਂਥ ਨਾਪਣੀ ਆ। ਆਹ ਸਾਡੇ ਕੋਲ ਨੀਚੇ ਨੂੰ ਫੋਲਡ ਕਰਨ ਲਈ ਕੱਪੜਾ ਆ, ਇਹ ਆਪਾਂ ਪਹਿਲਾਂ ਲਿਆ ਆ, ਤੇ ਇੱਥੋਂ ਆਪਾਂ ਉੱਪਰ ਨੂੰ 39.5 ਇੰਚ ਜਿਹੜੀ ਆ ਲੈਂਥ ਉਹ ਨਾਪ ਲੈਣੀ ਆ। ਠੀਕ ਹੈ ਜੀ। ਇਹਨੂੰ ਆਪਾਂ ਐਵੇਂ ਸਿੱਧਾ ਮਿਲਾ ਲੈਣਾ, ਠੀਕ ਆ, ਸਕੇਲ ਦੀ ਮਦਦ ਦੇ ਨਾਲ। ਉਸ ਤੋਂ ਬਾਅਦ ਉੱਪਰ ਅਸੀਂ 2 ਇੰਚ ਦਾ ਮਾਰਜਨ ਰੱਖਣਾ ਆ ਇਲਾਸਟਿਕ ਲਈ। ਇੱਥੇ ਜਿਹੜੀ ਸਾਡੀ ਹੈ ਇਲਾਸਟਿਕ ਆਊਗੀ। ਠੀਕ ਹੈ ਜੀ। ਤੇ ਹੁਣ ਸਾਡੇ ਕੋਲ ਹਿੱਪ ਸੀ ਕਸਟਮਰ ਦੀ 20.5 ਤੇ ਆਪਾਂ ਇਹਦੇ ਵਿੱਚ 4 ਪਲੱਸ ਕਰਕੇ ਇਹਦੀ ਕਟਿੰਗ ਕਰ ਲੈਣੀ ਹੈਗੀ ਆ। ਠੀਕ ਹੈ ਜੀ। ਫਿਰ ਇਹ ਸਾਡੇ ਕੋਲ ਹਿੱਪ ਤੋਂ 2 ਇੰਚ ਖੁੱਲ੍ਹਾ ਰਹਿ ਜਾਊਗਾ 22 ਇੰਚ ਦਾ। ਆਪਾਂ ਨੇ ਇਹਦੀ ਕਟਿੰਗ ਕਰਨੀ ਹੈਗੀ ਆ 24 24 ਦਾ। ਇੱਥੇ ਆਪਾਂ ਨੇ ਹਾਫ ਕਰ ਲੈਣਾ ਹੈਗਾ ਆ। ਇੱਥੇ ਆਪਾਂ ਨੇ ਐਵੇਂ ਲਾਉਣਾ ਹੈਗਾ ਨਿਸ਼ਾਨ। ਠੀਕ ਆ ਜੀ। ਆਪਾਂ ਫਿਰ ਰੱਖਣਾ ਹੈਗਾ ਆ ਆਸਣ। ਆਸਣ ਆਪਾਂ ਨੇ 13.5 ਹੀ ਰੱਖਣਾ ਹੈਗਾ ਆ। ਇੱਥੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਐਵੇਂ ਸਿੱਧਾ ਮਿਲਾਉਣਾ। ਠੀਕ ਆ ਜੀ। ਇੱਥੇ ਆਪਾਂ ਨੇ ਰੱਖਣਾ ਹੈਗਾ ਆ 2.5 ਇੰਚ। ਆਸਣ ਤੋਂ ਇੱਧਰਲੀ ਸਾਈਡ ਤੇ ਆਪਾਂ ਰੱਖਣਾ, ਇੱਥੇ ਆਸਣ ਲਿਆ, ਆਸਣ ਤੋਂ ਉੱਧਰਲੀ ਸਾਈਡ ਰੱਖਣਾ ਆਪਾਂ ਨੇ 2.5 ਇੰਚ।
ਫਿਰ ਇਹਨੂੰ ਆਪਾਂ ਐਵੇਂ ਮਿਲਾਉਣਾ, ਜ਼ਿਆਦਾ ਆਪਾਂ ਡੂੰਘੀ ਗਲਾਈ ਨਹੀਂ ਪਾਉਣੀ ਹੈਗੀ, ਐਵੇਂ ਮਿਲਾ ਦੇਣੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਦੇਖ ਲੈਣੀ ਇਹਦੀ ਪੌਂਚਾ ਜਿਹੜਾ ਕਿੰਨਾ ਰੈਡੀ ਹੈ ਨੀਚੇ ਤੋਂ। 7 ਇੰਚ ਸਾਡੇ ਕੋਲ ਰੈਡੀ ਆ। ਠੀਕ ਹੈ ਜੀ। ਤੇ ਆਪਾਂ ਨੇ 2-2.5 ਇੰਚ ਜਿਹੜਾ ਉਹ ਵੱਧ ਰੱਖ ਕੇ ਕੱਟਣਾ ਹੈਗਾ। ਠੀਕ ਹੈ ਜੀ। ਫਿਰ ਆਪਾਂ ਨੇ ਇਹਨੂੰ ਸਕੇਲ ਦੀ ਮਦਦ ਦੇ ਨਾਲ ਮਿਲਾਉਣਾ ਹੈਗਾ ਆ। ਇਹ ਸਾਡੇ ਸਿੰਪਲ ਪਲਾਜ਼ੋ ਦੀ ਕਟਿੰਗ ਜਿਹੜੀ ਆ ਹੋ ਗਈ ਆ। ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ। ਨਿਸ਼ਾਨ ਆਪਾਂ ਲਾਤੇ ਆ ਪੂਰੇ। ਸਾਡਾ ਸਿੰਪਲ ਪਲਾਜ਼ੋ, ਇਹਦੀ ਆਪਾਂ ਕਟਿੰਗ ਕਰ ਚੁੱਕੇ ਹਾਂ। ਜੇ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਤੇ ਸਾਰਿਆਂ ਦਾ thank you ਜੀ।